ਕਿੰਨੀਆਂ ਬਾਣੀਆਂ ਦਾ ਪਾਠ ਤੁਸੀਂ ਹਰ ਰੋਜ਼ ਕਰਦੇ ਹੋ?
ਮਹਾਰਾਜ ਦੀ ਕਿਰਪਾ ਨਾਲ ਜੀ 12-13 ਬਾਣੀਆਂ ਦਾ ਪਾਠ ਕਰਦੇ ਹਾਂ ਜੀ
ਹਰ ਰੋਜ਼ ਜੀ?
ਕਿਉਂਕਿ ਕੋਈ ਵੀ ਚੀਜ਼ ਹੈ, ਜੇ ਉਹਨੂੰ ਆਪਾਂ ਪਕਾਈਏ ਨਾ, ਪੜ੍ਹੀਏ ਨਾ, ਫਿਰ ਓਨਾ ਚਿਰ ਯਾਦ ਨਹੀਂ ਹੁੰਦਾ,
ਯਾਦ ਨਹੀਂ ਹੋ ਸਕਦੀ। ਕਿਹੜੀ ਕਿਹੜੀ gurbani ਜਿਹੜੀ ਤੁਸੀਂ ਹਰ ਰੋਜ਼ ਜਿਹੜੀ ਤੁਸੀਂ ਆਪਣੇ ਵਸਾਈ ਹੋਈ ਹੈ ਮਨ 'ਚ, ਕਿਹੜੀ ਕਿਹੜੀ ਹੈ?
ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਿਹੜਾ ਸਿਧਾਂਤ ਮਹਾਰਾਜ ਨੇ ਬਖਸ਼ਿਆ, ਪੰਜ ਬਾਣੀਆਂ nitnem ਪੂਰੇ 7 ਬਾਣੀਆਂ ਆ ਜਾਂਦੀਆਂ ਇਹਦੇ ਵਿੱਚ, ਰਹਿਰਾਸ ਤੇ kirtan ਸੋਹਿਲਾ।
ਜੀ, ਜੀ।
ਬਾਕੀ ਜਿਹੜੀਆਂ ਆਰਤੀ, ਲਾਵਾਂ, ਬਸੰਤ ਕੀ ਵਾਰ, ਸ਼ਬਦ ਹਜ਼ਾਰੇ ਵਗੈਰਾ ਇਹੋ ਜਿਹੀ ਬਾਣੀ।
ਉਹ ਠੀਕ ਹੈ,
ਹਾਂ, ਉਹ ਅੱਡ ਬਾਣੀ,
ਉਹ ਪੰਜ ਬਾਣੀਆਂ ਤੋਂ ਬਿਨਾਂ ਇਹ ਚੀਜ਼ਾਂ।
ਹਾਂ
ਇਹ ਫਿਰ ਤੁਹਾਨੂੰ ਕੰਠ ਯਾਦ ਆ ਹੁਣ?
ਹਾਂਜੀ
ਪੰਜੇ ਦੀਆਂ ਪੰਜੇ ਬਾਣੀਆਂ ਨੇ nitnem ਵਾਲੀਆਂ, ਤੇ ਬਾਕੀ ਜਿਹੜੀਆਂ ਤੁਸੀਂ ਸੱਤ ਕਿਹਾ,
ਹਾਂਜੀ। ਹਾਂ, ਰਹਿਰਾਸ kirtan ਸੋਹਿਲਾ, ਇਹ 7 ਬਾਣੀਆਂ ਪੂਰੀਆਂ ਹੋ ਗਈਆਂ। 7 ਬਾਣੀਆਂ ਦਾ ਤਾਂ nitnem ਹੈ ਪੂਰਾ ਜੀ ਆਪਣਾ।
ਸੱਤ ਬਾਣੀਆਂ। ਠੀਕ ਹੈ
ਦਸਮ ਪਾਤਸ਼ਾਹ ਮਹਾਰਾਜ ਨੇ ਸਿਧਾਂਤ ਬਖਸ਼ਿਆ ਹੈ, ਇਹ nitnem ਹੈ 7 ਬਾਣੀਆਂ ਦਾ ਪੂਰਾ।
ਜੀ ਜੀ।
ਮੈਥੋਂ ਗੈਪ ਵੀ ਪੈ ਗਿਆ ਸੀਗਾ, ਚਲੋ ਫਿਰ ਮੈਂ ਅਰਦਾਸ ਕੀਤੀ, ਹੁਣ ਦੁਬਾਰਾ ਫਿਰ ਮਹਾਰਾਜ ਦੀ ਕਿਰਪਾ ਨਾਲ ਸ਼ੁਰੂ ਕੀਤਾ।
ਸ਼ੁਰੂ ਕੀਤਾ, ਹੁਣ ਤੁਹਾਡੇ ਕੰਠ ਹੈ ਸਾਰੀਆਂ ਬਾਣੀਆਂ।
ਹਾਂਜੀ ਹਾਂਜੀ, ਮਹਾਰਾਜ ਦੀ ਕਿਰਪਾ।
ਤੇ ਇਹ ਮਤਲਬ ਜਦੋਂ ਤੁਸੀਂ gurbani ਇੱਧਰਲੇ ਪਾਸੇ ਜੁੜੇ, ਚਲੋ ਬਚਪਨ 'ਚ ਤਾਂ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿੱਧਰ ਜਾਣਾ ਹੈ, ਜਦੋਂ ਇੱਧਰਲੇ ਪਾਸੇ ਲੈਣ ਵਾਲੇ, ਹੁਣ ਜਦੋਂ gurbani ਨਾਲ ਜੁੜੇ ਹੋ ਕਿੰਨਾ ਕੁ ਆਨੰਦ ਆਉਂਦਾ?
ਬਾਣੀ ਪੜ੍ਹਨ ਦਾ ਆਨੰਦ ਹੀ ਬਹੁਤ ਆਉਂਦਾ ਜੀ। ਪੜ੍ਹ ਕੇ ਜਿਹੜਾ ਬੰਦਾ ਦੇਖਦਾ ਉਹਨੂੰ ਪਤਾ ਹੈ ਜੀ। ਹੁਣ ਜਿਵੇਂ ਕੋਈ ਗੂੰਗਾ ਹੈ, ਆਪਾਂ ਉਦਾਹਰਨ ਲੈ ਲਈਏ,
ਜੀ,
ਉਹਨੂੰ ਮਠਿਆਈ ਦਾ ਰਸ ਆਉਂਦਾ ਪਰ ਦੱਸ ਨਹੀਂ ਸਕਦਾ।
ਨਹੀਂ ਦੱਸ ਸਕਦਾ,
ਕਿਉਂ ਨਹੀਂ ਦੱਸ ਸਕਦਾ? ਉਹ ਗੂੰਗਾ ਹੈ। ਹੁਣ ਇਸੇ ਤਰ੍ਹਾਂ ਹੀ ਜਿਹਨੂੰ ਬਾਣੀ ਦਾ ਰਸ ਆ ਜਾਏ ਉਹ ਦੱਸ ਨਹੀਂ ਸਕਦਾ, ਕਿਉਂਕਿ ਜਿਨ ਹਰ ਪਾਇਓ ਤਿਨੇ ਛਪਾਇਓ ਬਾਣੀ ਹੈ। ਜਿਹਨੇ ਬਾਣੀ ਦਾ ਅਧਿਐਨ ਕਰ ਲਿਆ, ਬਾਣੀ ਪੜ੍ਹ ਲਈ, ਉਹ ਬਸ ਉਹਦੀਆਂ ਤਾਂ ਉਹੀ ਜਾਣ ਸਕਦਾ।
ਉਹੀ ਜਾਣ ਸਕਦਾ। Gurbani ਮਤਲਬ ਤੁਹਾਡੀ ਜਿਵੇਂ ਤੁਸੀਂ ਇੱਕ ਜਿਹੜੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਤੁਹਾਡੀਆਂ ਔਕੜਾਂ, ਉਹਨੂੰ gurbani ਕਿਵੇਂ ਹੱਲ ਕਰਨ ਦਾ ਮਤਲਬ ਹੌਸਲਾ ਦਿੰਦੀ ਹੈ? ਕੀ ਕੀ ਕਹਿੰਦੀ ਹੈ gurbani?
Gurbani ਹੱਲ ਇਸ ਤਰ੍ਹਾਂ ਵੀ ਜਿਵੇਂ ਸੁੱਖ ਦੁੱਖ ਕੋਈ ਜ਼ਿੰਦਗੀ 'ਚ ਆ ਜੇ, ਆਹ ਦੁੱਖ ਲੱਗ ਜੇ ਹਨਾ, ਕਈਆਂ ਨੂੰ ਸਦਮੇ ਲੱਗ ਜਾਂਦੇ, ਪਰ ਉਹ ਫਿਰ ਬਾਣੀ ਸਮਝਾ ਦਿੰਦੇ ਵੀ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ।
ਜੀ ਜੀ।
ਹੁਣ ਇਹਦਾ ਅਰਥ ਹੈ ਸੁੱਖ ਦੁੱਖ ਦੋਏ ਦਰ ਕੱਪੜੇ, ਇਹ ਦੋਵੇਂ ਕੱਪੜੇ ਨੇ, ਇਹ ਜ਼ਿੰਦਗੀ ਦੇ ਵਿੱਚ ਮਨੁੱਖ ਨੂੰ ਧਾਰਨ ਕਰਨੇ ਪੈਂਦੇ ਨੇ।
ਜੀ।
ਜੇ ਦੁੱਖ ਨਾ ਆਊ ਤਾਂ ਸੁੱਖ ਨਹੀਂ ਆ ਸਕਦਾ, ਜੇ ਸੁੱਖ ਆਊ ਫਿਰ ਦੁੱਖ ਨਹੀਂ ਆ ਸਕਦਾ, ਜੇ ਸੁੱਖ ਨਾ ਆਊ ਫਿਰ ਦੁੱਖ ਨਹੀਂ ਆ ਸਕਦਾ।
ਜੀ।
ਕਿਉਂਕਿ ਅਕਾਲ ਪੁਰਖ ਨੇ ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਦਾ ਸੰਮੇਲਨ ਬਣਾਇਆ। ਇਹ ਪਾਪ ਹੁਣ ਆਪਾਂ ਸਾਰੇ ਕਹਿੰਦੇ ਆ ਵੀ ਪੁੰਨ ਹੈ ਪੁੰਨ ਹੈ, ਪਾਪ ਕਿਤੇ ਆਪੇ ਤਾਂ ਨਹੀਂ ਬਣ ਗਿਆ ਨਾ, ਪਾਪ ਵੀ ਰੱਬ ਨੇ ਬਣਾਇਆ ਨਾ।
ਜੀ। ਜੀ ਜੀ।
ਕਹਿਣ ਤੋਂ ਭਾਵ ਵੀ ਦੋਵਾਂ ਚੀਜ਼ਾਂ ਨਾਲ ਇੱਕ ਦੂਜੇ ਨੂੰ ਚੀਜ਼ ਸਿੱਧ ਕੀਤੀ ਹੈ। ਪਾਪ ਪੁੰਨ, ਪਤੀ ਪਤਨੀ, ਦੁੱਖ ਸੁੱਖ, ਇਸ ਤਰ੍ਹਾਂ ਖੁਸ਼ੀਆਂ ਗਮੀਆਂ, ਇਹ ਇੱਕ ਦੂਜੇ ਨਾਲ ਚੀਜ਼ ਨੂੰ ਸਿੱਧ ਕੀਤੀ ਹੈ।
ਜੀ ਜੀ।
ਹਾਂ, ਜਿਹੜਾ ਸੱਚ ਹੁੰਦਾ ਹੈ ਉਹ ਨਿੱਤਰਦਾ ਜੀ ਅੱਗੇ ਆ ਕੇ, ਉਹਨੂੰ ਜਿੰਨਾ ਮਰਜ਼ੀ ਆਪਾਂ ਛਪਾਈ ਚਲੋ ਨਹੀਂ ਛਿਪਦਾ।
ਜੀ। ਇਹ ਇੱਕ ਜਿਵੇਂ ਪਰਿਵਾਰ ਸ਼ੁਰੂ ਤੋਂ ਹੀ ਸਿੱਖੀ ਨਾਲ ਜੁੜਿਆ ਵਾ ਸੀ?
ਕਿ ਨਹੀਂ ਤੁਸੀਂ?
ਨਹੀਂ, ਪਰਿਵਾਰ ਤਾਂ ਜੀ ਚਲੋ ਐਦਾਂ ਹੀ ਸੀਗਾ, ਨਹੀਂ ਕੋਈ ਸਿੱਖੀ ਨਾਲ ਇੱਦਾਂ ਨਹੀਂ ਜੁੜਿਆ।
ਠੀਕ ਹੈ।
ਹਾਂ, ਪਹਿਲਾਂ ਮੇਰੇ ਪਿਤਾ ਜੀ ਹੋਰੀ ਸੇਵਾ ਕਰਦੇ ਹੁੰਦੇ ਸੀ ਗੁਰਦੁਆਰਾ ਸਾਹਿਬ।
ਠੀਕ ਹੈ।
ਉਹ ਤਾਂ ਚਲੋ ਕੋਈ ਨਾ ਕੋਈ ਗੱਲ ਹੋ ਗਈ ਸੀਗੀ ਤੇ ਉਸ ਤੋਂ ਬਾਅਦ ਉਹ ਫਿਰ
ਠੀਕ ਹੈ, ਪਰ
ਸੇਵਾ ਕਰਦੇ ਆ ਹੁਣ ਵੀ, ਪਰ
ਤੁਸੀਂ ਜੁੜੇ ਹੋਏ ਹੋ?
ਹਾਂ।
ਤੁਸੀਂ ਪੂਰਨ ਤੌਰ ਤੇ ਜੁੜ ਗਏ ਹੋ।
ਹੂੰ।
ਇਹ ਛੋਟਾ ਭਾਈ ਇਹ ਹਜੇ ਅੰਮ੍ਰਿਤ ਨਹੀਂ ਛਕਿਆ ਛੋਟੇ ਭਾਈ ਨੇ?
ਨਹੀਂ, ਇਹਦਾ ਛਕਿਆ ਨਹੀਂ ਹੈ।
ਠੀਕ ਹੈ।
ਇਹਨੂੰ ਤਾਂ ਨਹੀਂ ਛਕਾਇਆ, ਇਹਦੇ ਪਿਛਲੇ ਉਮਰ ਇਹਦੇ ਸੱਟ ਲੱਗ ਗਈ ਸੀਗੀ ਤੇ ਇਹਦੇ ਨਾ ਸਿਰ ਦੇ ਵਿੱਚ ਜਾਣੀ ਕਿ ਉਹ ਰਾੜਾਂ ਵੱਜੀਆਂ ਸੀਗੀ ਤੇ ਉਹ ਸਿਰ ਇਹਦਾ ਜਾਣੀ ਕਿ ਟਾਂਕੇ ਲੱਗੇ ਸੀ ਇਹਦੇ, ਤੇ ਵਾਲ ਮੁੜ ਕੇ ਕੱਟਣੇ ਪਏ ਸਾਰੇ ਦੁਬਾਰ ਤੋਂ।
ਰਾੜਾਂ ਕਿਵੇਂ ਵੱਜ ਗਈਆਂ ਨੇ?
ਉਹ ਸ਼ਰਾਰਤਾਂ ਸ਼ਰੂਰਤਾਂ ਬਹੁਤ ਕਰਦੇ ਰਹਿੰਦਾ, ਤੁਹਾਨੂੰ ਪਤਾ ਉੱਥੇ ਬੱਚੇ ਖੁੱਲੀ ਜਗ੍ਹਾ ਉੱਥੇ ਤੇ ਆਮ ਉਹ ਕੋਈ ਆ ਗਏ ਹੁਣ ਮੂਹਰੇ ਕੋਈ ਸਰੀਏ ਸੁਰੀਏ ਦੇ ਰਾੜ, ਉੱਥੇ ਆਮ ਕੰਧਾਂ 'ਚ ਗੱਡੀਆਂ ਹੁੰਦੀਆਂ ਕਈ ਵਾਰੀ, ਉਹ ਸਿਰ ਸੁਰ 'ਚ ਕਈ ਵਾਰ ਵੱਜ ਜਾਂਦੀਆਂ,
ਠੀਕ ਹੈ। ਵੱਜ ਜਾਂਦੀ ਹੈ। ਉੱਥੇ ਤੁਹਾਡੇ ਨਾਲ ਦੇ ਹੋਰ ਵੀ singh ਨੇ?
ਵਾਧੂ ਵਾਧੂ ਉਹੋ ਜਿਹੇ singh ਬਹੁਤ ਨੇ ਬੇਸਹਾਰਾ। ਉੱਥੇ ਤਾਂ ਜੀ ਇਹੋ ਜਿਹੇ ਵੀ ਬੱਚੇ ਨੇ ਜਿਨ੍ਹਾਂ ਨੂੰ ਨਾ ਤਾਂ ਦੀਂਦਾ ਹੈ, ਨਾ ਉਹ ਸੁਣ ਸਕਦੇ ਨੇ, ਨਾ ਉਹ ਬੋਲ ਸਕਦੇ ਨੇ ਤੇ ਦਿਮਾਗੀ ਤੌਰ ਤੇ ਵੀ ਠੀਕ ਨਹੀਂ।
ਅੱਛਾ ਜੀ।
ਇਹੋ ਜਿਹੇ ਬੱਚੇ ਵੀ ਉੱਥੇ ਰਹਿੰਦੇ ਨੇ ਤੇ ਉਹਨਾਂ ਨੂੰ ਦੇਖ ਕੇ ਮਨ ਨੂੰ ਹਿਲਾਉਣਾ ਆਉਂਦਾ ਵੀ ਯਾਰ ਆਪਾਂ ਤਾਂ ਫਿਰ ਵੀ ਪ੍ਰਮਾਤਮਾ ਨੇ ਦਿਮਾਗ ਦਿੱਤਾ ਹੈ ਨਾ, ਹੋਰ ਹੱਥ ਪੈਰ ਦਿੱਤੇ ਆ, ਸਭ ਕੁਝ ਦਿੱਤਾ, ਪਰ ਉਹ ਵਿਚਾਰੇ ਬੱਚੇ ਜਿਹਨਾਂ ਨੂੰ ਦਿੱਤਾ ਹੀ ਕੁਝ ਨਹੀਂ।
ਕਿਸੇ ਦਿਨ ਰੱਬ ਨੂੰ ਬੈਠ ਕੇ, ਚਲੋ ਹੁਣ ਤਾਂ ਤੁਸੀਂ ਤੁਹਾਨੂੰ ਸਮਝੇ, ਕਿਸੇ ਦਿਨ ਰੱਬ ਨੂੰ ਬੈਠ ਕੇ ਦੋਸ਼ ਦਿੱਤੇ ਆ ਵੀ ਤੂੰ ਆਹ ਕਿਉਂ ਕਮੀ ਰੱਖੀ?
ਨਹੀਂ, ਪਰਮਾਤਮਾ ਦਾ ਦੋਸ਼ ਹੀ ਨਹੀਂ, ਦੋਸ਼ ਹੀ ਆਪਣੇ ਕਰਮਾਂ ਦਾ ਹੁੰਦਾ ਹੈ।
ਜੀ, ਪਰਮਾਤਮਾ ਦਾ ਦੋਸ਼ ਨਹੀਂ ਮੰਨਦੇ ਤੁਸੀਂ?
ਨਹੀਂ ਨਹੀਂ, ਪਰਮਾਤਮਾ ਦਾ ਦੋਸ਼ ਹੀ ਨਹੀਂ। ਦੱਦਾ ਦੋਸ਼ ਨਾ ਦਿਓ ਕਿਸੇ ਦੋਸ਼ ਕਰਮਾ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਚਲੋ ਜੇ ਪਰਮਾਤਮਾ ਸਾਨੂੰ ਚਲੋ ਨਿਗਾਹ ਦੇ ਦਿੰਦਾ, ਨਾ ਜਾਣੀਏ, ਤੁਹਾਨੂੰ ਪਤਾ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦਾ ਹਾਲ ਕੀ ਹੈ, ਚਿੱਟੇ ਦੇ ਵਿੱਚ ਬਰਬਾਦ ਹੋ ਗਈ, ਹਾਂਜੀ, ਹੋਰ ਕਈ ਨਸ਼ਿਆਂ ਤੇ ਲੱਗ ਗਈ।
ਜੀ, ਜੀ,
ਇਹ ਕਾਹਦੇ ਕਾਰਨ ਹੈ? ਦੁਨੀਆ ਦੇ ਭਾਂਤ ਭਾਂਤ ਦੇ ਰੰਗ ਤਮਾਸ਼ੇ ਦੇਖਣ ਦੇ ਕਾਰਨ ਹੀ ਹੈ ਨਾ।
ਜੀ।
ਇਸ ਕਰਕੇ ਵੀ ਜੇ ਸ਼ਾਇਦ ਰੱਬ ਸਾਨੂੰ ਨਿਗਾਹ ਦੇ ਦਿੰਦਾ ਤੇ ਅਸੀਂ ਹੋ ਸਕਦਾ ਗਲਤ ਸੰਗਤ 'ਚ ਵੀ ਪੈ ਜਾਂਦੇ।
ਜੀ।
ਹਾਂਜੀ, ਤੇ ਨਿਗਾਹ ਨਹੀਂ ਦਿੱਤੀ, ਪਰਮਾਤਮਾ ਨੇ ਇੱਧਰ ਜੋੜਤਾ। ਇਹ ਕੰਮ ਚੰਗਾ ਹੈ, ਇਹ ਕਰਮ ਵਾਲਿਆਂ ਨੂੰ ਮਿਲਦਾ ਗੁਰੂ ਮਹਾਰਾਜ ਜੀ, ਜਿਨ੍ਹਾਂ ਦੇ ਕਰਮ ਚੰਗੇ ਹੋਣ, ਐਨ ਪੂਰੇ ਭਾਗ ਹੋਣ, ਉਹਨਾਂ ਨੂੰ ਇਹ ਜਸ ਮਿਲਦਾ ਪਰਮਾਤਮਾ ਦਾ ਕਰਨ ਦਾ, ਨਹੀਂ ਤਾਂ ਨਹੀਂ ਮਿਲਦਾ ਹਾਰੇ ਸਾਰੇ।
ਹਰ ਬੰਦੇ ਦੇ ਮਤਲਬ ਹਰ ਬੰਦੇ ਲਈ ਹਰ ਚੀਜ਼ ਬਣੀ ਨਹੀਂ ਹੈ ਨਾ?
ਨਾ ਨਾ, ਹਰ ਚੀਜ਼ ਬਿਨ ਕਰਮਾਂ ਕਿਛ ਪਾਈਐ ਨਹੀਂ। ਕੋਈ ਵੀ ਚੀਜ਼ ਹੈ ਜਿਹੜੀ ਆਪਣੇ ਕਰਮਾਂ 'ਚ ਨਹੀਂ ਲਿਖੀ, ਉਹ ਨਹੀਂ ਹੋਣੀ।
ਨਹੀਂ ਹੋਣੀ। ਆਪਦੇ ਆਪ ਨੂੰ ਮਤਲਬ ਹੁਣ ਇਹ ਚੀਜ਼ ਦਾ ਜਿਹੜੀ ਕਮੀ ਹੈ ਜਾਂ ਜਿਹੜੀ ਕੁਦਰਤ ਨੇ ਤੁਸੀਂ ਕਿਹਾ ਵੀ ਇੱਕ ਚੀਜ਼ ਰੱਖੀ ਹੈ, ਇਹਦਾ ਆਪਦੇ ਆਪ ਨੂੰ ਹੁਣ ਕਿਤੇ ਮੋਟੀਵੇਟ ਕਰਨਾ ਪੈਂਦਾ ਕਿ ਹੁਣ ਬਸ ਠੀਕ ਹੈ ਵੀ ਜੋ ਉਹਨੇ ਦੇਤਾ ਉਹ ਸਹੀ ਹੈ, ਮੰਨ ਲਿਆ?
ਨਹੀਂ, ਬਸ ਜੋ ਪਰਮਾਤਮਾ ਨੇ ਬਖਸ਼ਤਾ ਬਸ ਸਭ ਕੁਝ ਠੀਕ ਹੈ, ਕਿਉਂਕਿ ਗਿਲਾ ਸ਼ਿਕਵਾ ਹੀ ਨਹੀਂ ਕੋਈ। ਗਿਲਾ ਸ਼ਿਕਵਾ ਤਾਂ ਤਾਂ ਹੋਵੇ ਨਾ ਵੀ ਜੇ ਉਹਨੇ ਕੁਝ ਵੀ ਨਾ ਸਾਨੂੰ ਦਿੱਤਾ ਹੋਵੇ ਨਿਗਾਹ ਖੋ ਕੇ।
ਜੀ।
ਹੁਣ ਨਿਗਾਹ ਹੈ ਨਹੀਂ, kirtan ਤਾਂ ਹੈ ਨਾ।
kirtan ਹੈ।
ਆ kirtan ਕਰਕੇ ਹੀ ਆ ਗੱਡੀਆਂ 'ਚ ਤੁਰੇ ਫਿਰਦੇ ਆ ਤੇ ਬਾਹਰ ਦੇ ਦੇਸ਼ਾਂ 'ਚ ਕਿਹਦੇ ਕਰਕੇ ਗਏ? gurbani kirtan ਕਰਕੇ ਹੀ।
ਤੇ ਜਿਵੇਂ ਤੁਸੀਂ ਇਹ kirtan ਕਰਕੇ ਇਹ ਸਾਰਾ ਕੁਝ ਤੁਹਾਨੂੰ ਮਿਲਿਆ, ਪਰ ਬੜੇ ਲੋਕ ਆ ਇੱਥੇ, ਬੜਾ ਕੁਝ ਹੈ, ਸਾਰਾ ਅੰਗ ਪੈਰ ਵੀ ਠੀਕ ਹੈ, ਤਾਂ ਵੀ ਸਾਰਾ ਦਿਨ ਦੋਸ਼ ਦਿੰਦੇ ਰਹਿੰਦੇ ਆ ਮੈਨੂੰ ਫਲਾਨ।
ਹਾਂਜੀ ਹਾਂਜੀ, ਬੜਾ ਦੋਸ਼ ਦਿੰਦੇ ਆ ਪ੍ਰਮਾਤਮਾ, ਤੂੰ ਆਹ ਨਹੀਂ ਕੀਤਾ, ਤੂੰ ਆਹ ਨਹੀਂ ਕੀਤਾ, ਆਹ ਨਹੀਂ ਕੀਤਾ, ਬਹੁਤ ਦੋਸ਼ ਦਿੰਦੇ ਆ ਪ੍ਰਮਾਤਮਾ ਨੂੰ ਜੀ।
ਦੇਣਾ ਚਾਹੀਦਾ ਦੋਸ਼?
ਨਹੀਂ,
ਤੁਹਾਡੀ ਕੀ ਰਾਏ ਹੈ ਪਰਮਾਤਮਾ ਦੇ ਦੋਸ਼ ਦੇਣ ਬਾਰੇ?
ਮੇਰੀ ਰਾਏ ਤਾਂ ਇਹ ਹੈ ਜੀ, ਪਹਿਲਾਂ ਬਾਣੀ ਦੀ ਪੰਕਤੀ ਸੁਣੋ।
ਜੀ ਦੱਸੋ।
ਕਹਿੰਦੇ 10 ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ।
ਜੀ।
ਹੁਣ ਇਹਦਾ ਅਰਥ ਕੀ ਹੈ ਭਲਾ? ਤੁਹਾਨੂੰ 10 ਵਸਤੂਆਂ ਮਿਲ ਗਈਆਂ, 11ਵੀਂ ਵਸਤੂ ਨਹੀਂ ਮਿਲੀ ਤੇ ਤੁਸੀਂ ਪਰਮਾਤਮਾ ਤੇ ਗਿਲਾ ਸ਼ਿਕਵਾ ਕਰਦੇ ਹੋ, ਤੇ ਜੇ ਪਿਛਲੀਆਂ 10 ਹੀ ਖੋਹ ਲਏ ਫਿਰ ਆਪਣਾ ਕੀ ਬਣੂਗਾ?
ਜੀ।
ਏਕ ਭੀ ਨਾ ਦੇ 10 ਭੀ ਹਿਰਲੇ ਤਾਂ ਮੂੜਾ ਕੋ ਕਹਾਂ ਕਰੇ।
ਸਹੀ, ਇਹ ਵੀ ਗੱਲ ਸਹੀ।
ਹੁਣ ਜੇ ਅੰਗ ਪੈਰ ਕਈਆਂ ਨੂੰ ਦਿੱਤੇ ਨੇ, ਅੱਖਾਂ ਦਿੱਤੀਆਂ, ਸਭ ਕੁਝ ਦਿੱਤਾ ਹੈ, ਸਰੀਰ ਦਾ ਸਭ ਡਿਵੈਲਪਮੈਂਟ ਆਪਣਾ ਕਰ ਸਕਦੇ, ਫੇਰ ਵੀ ਤਾਨੇ ਦੇਈ ਜਾਂਦੇ ਨੇ ਪਰਮਾਤਮਾ ਨੂੰ, ਫੇਰ ਵੀ ਦੋਸ਼ ਦੇਈ ਜਾਣ।
ਜੀ।
ਜੇ ਪਰਮਾਤਮਾ ਕੋਈ ਇੱਕ ਅੱਧੀ ਚੀਜ਼ ਹੀ ਖੋਹ ਲਵੇ, ਉਹੋ ਜਿਹੇ ਬੱਚੇ ਵੀ ਨੇ ਜਿਨ੍ਹਾਂ ਤੋਂ ਨਹੀਂ ਤੁਰਿਆ ਜਾਂਦਾ ਜਾਂ ਜਿਨ੍ਹਾਂ ਤੋਂ ਨਹੀਂ ਬੋਲਿਆ ਜਾਂਦਾ ਜਾਂ ਜਿਨ੍ਹਾਂ ਨੂੰ ਨਹੀਂ ਦਿੰਦਾ।
ਜੀ।
ਇਸ ਕਰਕੇ ਪਰਮਾਤਮਾ ਨੂੰ ਕੋਈ ਦੋਸ਼ ਨਹੀਂ ਦੇਣਾ ਚਾਹੀਦਾ, ਇਹ ਦੋਸ਼ ਆਪਣਾ ਹੀ ਹੁੰਦਾ,
ਦੋਸ਼ ਆਪਣਾ ਹੀ ਹੁੰਦਾ,
ਆਪਣਾ ਹੀ ਹੁੰਦਾ। ਜੋ ਆਪਾਂ ਪਿਛਲੇ ਕਰਮ 'ਚ ਭੋਗਦੇ ਹਾਂ, ਜੋ ਲਿਖਾ ਕੇ ਆਉਂਦੇ ਹਾਂ, ਉਹੀ ਆਪਣੇ ਅੰਦਰ ਵਰਤ।
ਉਹੀ ਅੰਦਰ ਬਣਦਾ। ਤੇ ਮੈਂ ਇੱਕ ਆਪਾਂ kirtan ਤੁਹਾਡੇ ਤੋਂ ਸੁਣ ਲਿਆ, ਪਰ ਇਹ ਕੋਈ ਕਵਿਤਾ ਜਾਂ ਕੋਈ ਅਜਿਹਾ ਰਸ ਜਿਹੜਾ ਮੋਟੀਵੇਟ ਕਰੇ ਲੋਕਾਂ ਨੂੰ ਵੀ ਕਰੇ, ਕੋਈ ਅਜਿਹਾ ਤੁਹਾਡੇ ਕੰਠ ਹੈ?
ਵੀ ਲੋਕਾਂ ਨੂੰ ਮੋਟੀਵੇਟ ਮਤਲਬ ਕਿੱਦਾਂ?
ਮਤਲਬ ਜਿਵੇਂ ਤੁਸੀਂ ਹੋ, ਤੁਸੀਂ ਇਹ ਗੱਲਾਂ ਕਰ ਰਹੇ ਹੋ, ਇਹ ਲੋਕਾਂ ਜਾਗਰਤੀ ਵਾਲੀਆਂ ਗੱਲਾਂ ਵੀ ਮੈਂ ਖੁਸ਼ ਹਾਂ ਜ਼ਿੰਦਗੀ ਤੋਂ ਜੋ ਮੈਨੂੰ ਪਰਮਾਤਮਾ ਨੇ ਦਿੱਤਾ, ਤਾਂ ਹੋਰਾਂ ਨੂੰ ਵੀ ਹੌਸਲਾ ਮਿਲੇ ਇਹ ਚੀਜ਼ ਲਈ, ਕਦੇ ਕੋਈ ਕਵਿਤਾ ਕੰਠ ਹੈ?
ਨਹੀਂ, ਕਵਿਤਾ ਤਾਂ ਨਹੀਂ ਕੰਠ ਹੈਗੀ, ਪਰ ਮੈਂ ਇੱਕ ਸ਼ੇਰ ਹੀ ਕਹਿ ਦਿੰਦਾ ਬਈ ਹਵਾਓਂ ਸੇ ਕਹਿ ਦੋ ਮੁਝੇ ਪਰੇਸ਼ਾਨ ਮਤ ਕਰੋ, ਹਮ ਪੱਤੇ ਨਹੀਂ ਹੈ ਜੋ ਗਿਰ ਜਾਏਂਗੇ।
ਜੀ। ਸ਼ੇਅਰ ਕਰੋ ਜ਼ਰੂਰ। ਵਾਹ ਜੀ ਵਾਹ।
ਬਸ ਇੰਨਾ ਹੀ ਕਹਿਣਾ।
ਐ ਨਹੀਂ ਹੈ ਸ਼ੇਅਰ ਹੋਰ ਵੀ ਯਾਦ ਹੈ?
ਨਹੀਂ, ਬਸ ਇਹੀ ਮੈਨੂੰ ਯਾਦ ਸੀਗਾ ਜੀ।
ਇਹੀ ਯਾਦ ਸੀਗਾ। ਤੇ ਕਵਿਤਾ ਤਾਂ ਚਲੋ ਫਿਰ ਤੁਸੀਂ ਸੁਣਾਓ ਸਾਨੂੰ ਕੋਈ ਇੱਕ, ਤੁਸੀਂ ਪਹਿਲਾਂ ਵੀ ਸੁਣਾਈ ਸੀ, ਹੁਣ ਹੋਰ।
ਕਵਿਤਾ ਜੀ ਮੈਂ ਤੁਹਾਨੂੰ ਕਿੱਸੇਕਾਰਾਂ ਚੋਂ ਸੁਣਾਵਾਂ, ਜਿਵੇਂ ਹੀਰ ਰਾਂਝਾ।
ਹਾਂ ਸੁਣਾਓ ਜੀ।
ਹਾਂਜੀ, ਉਹ ਮੈਨੂੰ ਯਾਦ ਤਾਂ ਬਾਹਲਾ ਨਹੀਂ, ਪਰ ਮੈਂ ਥੋੜ੍ਹਾ ਥੋੜ੍ਹਾ ਤੁਹਾਨੂੰ ਸੁਣਾ ਸਕਦਾ।
ਹਾਂਜੀ ਹਾਂਜੀ, ਠੀਕ ਹੈ
ਉੱਚਾ ਬੁਰਜ ਲਾਹੌਰ ਦਾ, ਸੁਰਿੰਦਰ ਸ਼ਿੰਦਾ ਜੀ ਨੇ ਗਾਇਆ, ਤੁਸੀਂ ਸੁਣਿਆ ਹੀ ਹੈ।
ਜੀ। ਜੀ।
ਉੱਚਾ ਬੁਰਜ ਲਾਹੌਰ ਦਾ, ਤੇ ਮੈਂ ਖੜੀ ਸੁਕਾਵਾਂ ਯਾਰ ਦਿਖਾਈ ਦੇ ਗਿਆ ਕਰਕੇ ਭਗਵਾਨ ਭੇਸ। ਰੰਗਪੁਰ ਖੇੜੀ ਪਾਣੀ ਭਰਦਿਆਂ ਵੇਖ ਕੇ ਕੁੜੀਆਂ ਨੂੰ, ਰੰਗਪੁਰ ਖੇੜੀ ਪਾਣੀ ਭਰਦਿਆਂ ਵੇਖ ਕੇ ਕੁੜੀਆਂ ਨੂੰ, ਪਾਣੀ ਪੀਣ ਬਹਾਨੇ ਖੂਹ ਤੇ ਜੋਗੀ ਆਇਆ। ਹੱਥ ਵਿੱਚ ਚਮਟਾ ਚਿੱਪੀ, ਕੰਨਾਂ ਦੇ ਵਿੱਚ ਮੁੰਦਰਾਂ ਨੇ, ਤਾਰੀ ਬਨ ਕੇ ਸੁਰਮਾ ਨੈਣਾਂ ਦੇ ਵਿੱਚ ਪਾਇਆ। ਦੇ ਦਿਓ ਲੱਜ ਡੋਲ ਮੁਟਿਆਰੋ ਮੈਂ ਪਰਦੇਸੀ ਨੂੰ, ਕਈ ਦਿਨ ਹੋ ਗਿਆ ਖੇੜੀ ਫਿਰਦਾ ਮੈਂ ਤੇਰਾ ਆਇਆ। ਕੋਈ ਆਖੇ ਨੀ ਕੋਈ ਆਖੇ ਨੀ ਏ, ਕੋਈ ਆਖੇ ਨੀ ਏ, ਲੱਗਦਾ ਸ਼ੌਂਕੀ ਰੰਨਾਂ ਦਾ, ਕੁੜੀਆਂ ਤਾੜਨ ਖਾਤਰ ਹੈ ਮੁਸਟੰਡਾ ਆਇਆ।